ਅੱਜ ਸ੍ਰੀ Muktsar ਸਾਹਿਬ ਦੇ ਵਿੱਚ ਤੜਕਸਾਰ ਲੁਟੇਰਿਆਂ ਦੇ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਇੱਕ ਪੈਟਰੋਲ ਪੰਪ ਤੇ ਦੋ ਵਿਅਕਤੀ ਆਉਂਦੇ ਨੇ, ਜਿਨ੍ਹਾਂ ਦੇ ਮੂੰਹ ਬੰਨੇ ਹੋਏ ਸਨ। ਮੈਨੇਜਰ ਦੇ ਜੋ ਕਮਰਾ ਹੈ, ਉਸ ਦੇ ਵਿੱਚ ਦਾਖਲ ਹੁੰਦੇ ਨੇ ਤੇ ਉੱਥੋਂ ਜੋ ਕੈਸ਼ ਆ ਕਾਊਂਟਰ ਦੇ ਵਿੱਚ ਪਿਆ ਹੁੰਦਾ, ਉਹ ਲੈ ਕੇ ਫਰਾਰ ਹੋ ਜਾਂਦੇ ਨੇ। ਤਾਂ ਦੋਨਾਂ ਹੀ ਲੜਕਿਆਂ ਦੇ ਜੋ ਮੂੰਹ ਬੰਨੇ ਹੋਏ ਸਨ, ਤਾਂ ਇਸ ਲੁੱਟ ਦੀ ਵਾਰਦਾਤ ਨੂੰ ਇਹਨਾਂ ਦੇ ਵੱਲੋਂ ਅੰਜਾਮ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਤੜਕਸਾਰ 5:45 ਵਜੇ ਦਾ ਟਾਈਮ ਸੀ, ਜਦ ਇਹ ਦੋ ਲੜਕੇ ਆਉਂਦੇ ਨੇ ਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਚਲੇ ਜਾਂਦੇ ਨੇ, ਉੱਥੋਂ ਰਫੂ ਚੱਕਰ ਹੋ ਜਾਂਦੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਸ਼੍ਰੀ Muktsar ਸਾਹਿਬ ਦੇ ਮਲੋਟ ਰੋਡ ਤੇ ਮੰਗੇ ਦੇ ਪੰਪ ਦੀ ਇਹ ਘਟਨਾ, ਜਿੱਥੇ ਇਹਨਾਂ ਲੁਟੇਰਿਆਂ ਦੇ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਤਾਂ ਸਿਕਿਉਰਿਟੀ ਗਾਰਡ ਵੀ ਦੱਸਿਆ ਜਾ ਰਿਹਾ ਕਿ ਉੱਥੇ ਮੌਜੂਦ ਸੀ, ਪਰ ਸਿਕਿਉਰਿਟੀ ਗਾਰਡ ਬਾਥਰੂਮ ਕਰਨ ਦੇ ਲਈ ਗਿਆ ਹੋਇਆ ਸੀ। ਤਾਂ ਇਹਨਾਂ ਦੇ ਵੱਲੋਂ ਪੂਰੀ ਰੈਕੀ ਕੀਤੀ ਜਾਂਦੀ ਹੈ। ਜਦ ਰੈਕੀ ਕੀਤੀ ਜਾਂਦੀ ਹੈ, ਦੇਖਿਆ ਜਾਂਦਾ ਕਿ ਉਸ ਕਮਰੇ ਦੇ ਵਿੱਚ ਕੋਈ ਮੌਜੂਦ ਨਹੀਂ, ਤਾਂ ਇਹਨਾਂ ਲੁਟੇਰਿਆਂ ਦੇ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ।
ਵੀਰ ਜੀ, ਕੀ ਨਾਮ ਆ ਤੁਹਾਡਾ?
ਮਣੀ ਵੀਰੇ।
ਤੇ ਕੀ ਘਟਨਾ ਹੋਈ ਆ?
ਘਟਨਾ ਬਾਈ, ਸਵੇਰੇ ਪੈਸੇ ਲੈ ਕੇ ਖੋਹ ਗਏ ਹੋਣਾ ਕੋਈ 70-80 ਹਜ਼ਾਰ ਰੁਪਏ।
ਲੁੱਟ ਹੋਈ ਕਿਵੇਂ ਆ?
ਲੁੱਟ ਦੋ ਜਾਣੇ ਆਏ ਸੀ ਬਾਈ, ਮੂੰਹ ਬੰਨੇ ਸੀ।
ਤੇ ਕੋਈ ਹਥਿਆਰ ਸੀਗਾ ਕੋਈ?
ਨਹੀਂ, ਆਏਂ ਦਾ ਨਹੀਂ ਪਤਾ ਵੀਰੇ, ਹਥਿਆਰ ਤਾਂ ਹੋਊਗਾ ਹੀ ਜਦੋਂ ਅਗਲੇ ਆਏ ਆ।
ਤੇ ਕਿੰਨੇ ਕੁ ਵਜੇ ਦਾ ਟਾਈਮ ਸੀਗਾ?
ਹੋਊਗਾ 5:30 ਵਜੇ ਦਾ।
ਸਿਕਿਉਰਿਟੀ ਗਾਰਡ ਹੈ ਨਹੀਂ ਸੀਗਾ?
ਸਿਕਿਉਰਿਟੀ ਗਾਰਡ ਬਾਥਰੂਮ ਗਿਆ ਸੀ।
ਅੱਛਾ, ਕਿੰਨੇ ਸਵੇਰ ਦੀ ਘਟਨਾ ਹੈ?
ਸਵੇਰ ਦੀ, ਨਾਈਟ ਵਾਲਾ ਮੁੰਡਾ ਹੁੰਦਾ ਬਾਈ ਯਾਰ।
ਕੀ ਨਾਂ ਕੀ ਹੈ ਪੰਪ
ਪੰਪ ਦਾ ਨਾਮ ਐਮ.ਆਰ. ਰਵੀ ਕੁਮਾਰ, ਮੰਗੇ ਦਾ ਪੰਪ।
ਤੇ ਉਹ ਕੋਈ ਬੰਦੇ ਪਛਾਣ ਚ ਨਹੀਂ ਆਏ?
ਨਹੀਂ ਬਾਈ, ਪਛਾਣ ਚ ਤਾਂ ਕੋਈ ਨਹੀਂ, ਮੂੰਹ ਬੰਨੇ ਸੀ।